ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ, ਅੱਜ ਮੱਕੀ ਦਾ ਨੰਬਰ ਲਾਉਣ ਲੱਗੇ ਆ। ਮਸ਼ੀਨ ਆਪਣੇ ਕੋਲੇ ਪਹੁੰਚ ਚੁੱਕੀ ਆ, ਬਨੂੜ ਤੋਂ ਮਸ਼ੀਨ ਆਈ ਆ। ਵੀਰ ਉਹਨੀ ਆਉਣਗੇ, ਆ ਰਹੇ ਆ, ਉਹ ਤੁਰ ਪਏ, ਮਸ਼ੀਨ ਉਹਨਾਂ ਨੇ ਭੇਜਤੀ। ਅਸਲ 'ਚ ਸਾਡੀ ਪਰਸੋਂ ਚੌਥੇ ਜੇ ਗੱਲ ਹੋਈ ਤੀ ਹਲੇ, ਤੇ ਗੱਲ ਹੋਈ ਤੀ ਬਿੱਗ ਬ੍ਰਦਰ ਵਾਲਿਆਂ ਦੇ ਡੈਕ ਨੂੰ ਲੈ ਕੇ, ਤੇ ਮੈਂ ਵੀਰ ਨੂੰ ਕਿਹਾ ਮੈਂ ਵੀ ਮੱਕੀ ਵਾਲਾ ਜੇ ਕੋਈ ਲੋਕਲ ਸਾਡੇ ਬੰਦਾ ਹੈਗਾ ਵੀ ਸੰਪਰਕ ਕਰਾਓ, ਵੀ ਆਪਾਂ ਨੇ ਮੱਕੀ ਵਢਾਉਣੀ ਹੈ, ਕਿਉਂਕਿ ਅਸੀਂ ਝੋਨੇ ਦੀ ਪਨੀਰੀ ਚੁਲਝੇ ਵੇ ਆ, ਹਨਾ। ਸੋ ਉਹਦੇ ਕਰਕੇ ਵੀਰ ਕਹਿੰਦਾ ਵੀ ਕੋਈ ਗੱਲ ਨਹੀਂ, ਮੈਂ ਆਪਣੇ ਕੋਲੇ ਮਸ਼ੀਨਾਂ ਹੈਗੀਆਂ ਨੇ, ਵੀ ਮੈਂ ਸਪੈਸ਼ਲ ਮਸ਼ੀਨ ਭੇਜੂੰਗਾ। ਤੇ ਵੀਰ ਨੇ ਮਸ਼ੀਨ ਭੇਜੀ ਆ। ਹੁਣ ਟਰੈਕਟਰ ਹਾਲੈਂਡ ਆਇਆ ਛਪੰਜਾ ਵੀਹ ਤੇ ਫਿਟਿੰਗ ਕਰ ਰਹੇ ਆ ਜੀ। ਸੋ ਅੱਜ ਦਾ ਬਲੌਗ ਹੈ ਜਿਹੜਾ ਪੂਰਾ ਅਚਾਰ ਤੇ ਹੋਊਗਾ, ਅਚਾਰ ਪਾਉਂਦਾ ਦਿਖਾਵਾਂਗੇ ਆਪਾਂ। ਸਾਡੇ ਲਈ ਫਸਟ ਟਾਈਮ ਐਕਸਪੀਰੀਅੰਸ ਹੈ, ਕਿਵੇਂ ਕਿਵੇਂ ਦੇ ਤਜਰਬੇ ਆ ਜਿਹੜੇ ਸਾਡੇ ਨਾਲ ਹੋਣਗੇ। ਸੋ ਕਿਵੇਂ ਕਿੱਥੇ ਕਿੱਥੇ ਅਸੀਂ ਇਹ ਚੀਜ਼ਾਂ ਤੇ ਹਨੇ ਹਾਲੇ ਪਤਾ ਨਹੀਂ ਨਾ, ਕਿਉਂਕਿ ਸਾਰਾ ਬਾਈ ਨੇ ਇਹਨੇ ਦੱਸ ਦੱਸ ਕੇ ਹੀ ਕਰਵਾਉਣਾ ਸਾਨੂੰ, ਜੋ ਜੋ ਵੀ ਕਰਵਾਉਣਾ। ਟਰਾਲੀ ਆ ਗਈ ਇੱਕ ਬੜੀ, ਜਿਹੜੀ ਆਹ ਟਰਾਲੀ ਛੋਟੀ ਸਿੰਗਲ ਟੈਰੀ। ਅੱਜ ਮੈਂ ਲੇਜ਼ਰ ਰੋਕਤਾ ਸਪੈਸ਼ਲ ਮੱਕੀ ਕਰਕੇ, ਮੈਂ ਛੱਡ ਗੋਗੀ ਨੂੰ ਭੇਜਤਾ ਸਵੇਰੇ ਉਹ। ਤੇ ਇਹਦੀ ਹੁੱਕ 'ਚ ਦੇਖੀ ਇੰਨਾ ਕੁ ਬੇਲ ਆ, ਫਸਦੀ ਹੋਈ ਆ ਉਹਦੇ ਵਿੱਚ, ਉਹ ਦੇਖ ਐਨ ਜਮਾ ਵੀ ਬੇਲ ਨਹੀਂ ਹੈ, ਮੋੜ ਤੇ ਮੋੜ ਦੇ ਤੇ ਟਰੈਕਟਰ ਨੂੰ ਧੱਕ ਲੈ ਜਾਂਦੀ ਤੀ। ਹਾਂ, ਤੇ ਉਹ ਪੰਜੀ ਪੁੰਜੀ ਨਹੀਂ ਲਿਆ, ਇੱਕ ਲੋੜ ਨਹੀਂ ਉਹਦੀ ਪੰਜੀ ਹਨਾ, ਪੰਜੀ ਦੀ ਲੋੜ ਪਊ। ਮਾ ਪੰਜੀ ਦੀ ਵੀ ਲੋੜ ਪੈਣੀ ਹੈ ਵੀਰ ਆਪਾਂ ਨੂੰ, ਪੰਜੀ ਪੁੰਜੀ ਦੀ ਲੋੜ ਪਊ ਕੋਈ ਨਹੀਂ।
ਹਾਂ, ਇੱਕ ਪੰਜੀ ਪਾਉਂਗੇ ਜੀ।
ਚੱਲ ਲਿਆਉਣੇ, ਨਾਲੇ ਅਸੀਂ ਹਲ ਪਾ ਕੇ ਲਿਆਉਣੇ ਆ, ਨਾਲੇ ਪੰਜੀ ਲਿਆਉਣੇ ਆ। ਹੂੰ ਕ੍ਰਾਸ ਪਾਤਾ ਤੇ ਫਿਕਸ ਕਰ ਰਹੇ ਆ। ਭਾਗ ਸਿਓ ਕਹਿੰਦੇ, ਕਹਿੰਦਾ ਕਹਿੰਦਾ ਜਾਨ ਬਚਾ ਲਈ ਮੇਰੀ ਤਾਂ ਅੱਜ।
ਉਹ ਨਟ ਸਾਫ
ਹੁਣ ਨਜ਼ਾਰੇ ਇਹਨੂੰ ਨਾ ਮੱਕੀ ਵੱਢਣੇ ਆ, ਜਿਹੜਾ ਟੋਕਰਾ ਚੱਕਿਆ ਕਰਨਾ ਭਾਗੇ ਨੇ ਪਾ ਦਿਆ ਕਰਨਾ।
ਪਾ ਦੇ ਕਹਿੰਦਾ ਜਿਹੜਾ ਮਰਜ਼ੀ ਪਾ ਦੇਵੇ,
ਪਰ ਜਿਹੜਾ ਮਰਜ਼ੀ ਪਾ ਦੇ।
ਅਜੇ ਵੀ ਕਹਿੰਦਾ ਜਿਹੜਾ ਮਰਜ਼ੀ ਪਾ ਦੇਵੇ,
ਉਹ ਜਿਹੜਾ ਮਰਜ਼ੀ ਪਾ ਦੇਵੇ ਟੋਕਾ।
ਹੁਣ ਟੋਕਰਾ ਚੱਕ ਤੇ ਵੀ ਮਰਦਾ ਹੁਣ।
ਉਹ ਟੋਕਰਾ ਵੀ ਨੀ ਚੱਕ ਸਕਦਾ।
ਓਹੋ, ਕਈ ਵਾਰੀ ਆਪਾਂ ਖੇਤਾਂ 'ਚ ਹੋਊਗੇ, ਜਿਹੜਾ ਮਰਜ਼ੀ ਪਾ ਦੇਵੇ ਜਣੀ ਚੱਕ ਕੇ।
ਲੈ ਇੱਧਰ ਹੋ ਜਾ, ਨਾਟਕ ਹੱਸ ਲੈਣ ਦੇ ਹੋਰ।
ਉਹ ਬਾਈ ਇੱਕੇ ਨਾ ਕੱਸੀ ਜਾ, ਹੋਰ ਵੀ ਪਾ ਲਾ।
ਪਾਉਂਦਾ ਲਵੇ ਲੱਗਦਾ ਸਾਲੇ ਪਾਉਂਦਾ।
ਉਹ ਇੱਧਰ ਤੇ ਤਾਂ ਘੁੰਮੀ ਜਾਂਦਾ ਯਾਰ, ਮਾਲ ਜ਼ਿਆਦਾ ਖਾਦਾ ਲੱਗਦਾ ਕਹਿੰਦਾ ਸਵੇਰੇ ਸਵੇਰੇ। ਤੇ ਮੱਕੀ ਬਾਈ ਕਹਿੰਦਾ ਵੀ ਸੋਕੇ ਦੀ ਮਾਚ ਥੋੜੀ ਕਰਾਤੀ। ਅਸਲ 'ਚ ਸਾਡੇ ਪੈ ਗਏ ਤੇ ਗੋਲੇ ਬਹੁਤ, ਗੋਲਿਆਂ ਨੇ ਪੱਤਿਆਂ ਦੀ ਦੇਖੋ ਵੀ ਕੀ ਹਾਲਤ ਕਰਤੀ। ਆ ਦੇਖ ਲਓ ਪੱਤੇ ਐਂ ਤੋੜ ਤੋੜ ਰੱਖਦੇ ਪੱਤੇ ਗੋਲਿਆਂ ਨੇ। ਸਾਨੂੰ ਮੌਸਮ ਮਿੰਟ 'ਚ ਚੜ ਕੇ ਆ ਜਾਂਦਾ, ਜੇ ਪਾਣੀ ਲਾਉਨੇ ਆ ਸਮੱਸਿਆ ਛਿੜ ਜਾਂਦੀ ਹੈ। ਥੱਲੇ ਡਾਕਰ ਆ, ਫਿਰ ਪਾਣੀ ਨਹੀਂ ਖਾਂਦੇ ਖੇਤ। ਫੁੱਟ ਡੇਢ ਫੁੱਟ ਤੋਂ ਬਾਅਦ ਥੱਲੇ, ਇੱਕ ਫੁੱਟ ਤੋਂ ਬਾਅਦ ਥੱਲੇ ਡਾਕਰ ਹੈ। ਸੋ ਤਾਂ ਕਰਕੇ ਅਸੀਂ ਪਾਣੀ ਲਿਆਇਆ ਸੀ ਕਿ ਵੀ ਲਹੂ ਦੇ ਨਾ ਹੋਈ ਜਾਣ, ਕਿਆ ਫੋਰ ਬਾਈ ਫੋਰ ਵੀ ਕਰੂਗਾ ਜਾਂ ਤੁਰੇ ਹੀ ਨਾ ਟਰੈਕਟਰ ਕਿ ਨਹੀਂ। ਚਲੋ ਐਨੀਵੇਜ਼ ਹੁਣ ਚਲਾਉਂਦੇ ਆ। ਛਪੰਜਾ ਵੀ ਆਇਆ ਵੀਰ ਉਹਨਾਂ ਨੇ, ਟਰੈਕਟਰ ਬੜਾ ਘੈਂਟ ਟਰੈਕਟਰ ਆ। ਮੇਰਾ ਮੇਰੀ ਅੱਖ ਇਹਦੇ ਪ੍ਰਤੀ ਪਹਿਲਾਂ ਚਲੋ ਸਹੀ ਦੱਸਾਂ, ਟੂ ਵੀਲ ਛਪੰਜਾ ਵੀਹ ਹਾਲੈਂਡ ਤੇ। ਮੈਨੂੰ ਪਤਾ ਤਾਂ ਵੀ ਛੱਤੀ ਤੀਹ ਨੇ ਕਿਤੇ ਨਾ ਕਿਤੇ ਇਹ ਚੀਜ਼ਾਂ 'ਚ ਪਿੱਛੇ ਰਹਿਣਾ, ਪਰ ਛੱਤੀ ਤੀਹ ਵੀ ਠੀਕ ਹੈ, ਜੇ ਬਾਈ ਕਹਿੰਦੇ ਮੋਡੀਫਾਈ ਕਰਾਇਓ ਇਹ ਉਹ ਫਲਾਣਾ ਨਹੀਂ, ਪਰ ਉਹਨੂੰ ਲੋੜ ਨਹੀਂ ਤੀ ਪੈਣੀ ਕੋਈ ਛਪੰਜਾ ਵੀਹ ਨੂੰ। ਉਹ ਚੀਜ਼ ਬੜੀ ਖਤਰਨਾਕ ਹੈ ਛਪੰਜਾ ਵੀਹ ਦੀ। ਇਹਦੇ ਨਾਲ ਤਾਂ ਅੱਜ ਦੀ ਅੱਜ ਦੀ ਦਿਹਾੜੀ,
ਪਹਿਲਾਂ ਤੇਰੇ ਆਇਆ, ਪਹਿਲਾਂ ਕਿਲੇ ਆਇਆ ਪਿੰਡ 'ਚ, ਫੇਰ ਫਿਰ ਮੈਂ ਝੂਠ ਬੋਲਦਾ?
ਇਹਦੇ ਨਾਲ ਤਾਂ ਅੱਜ ਦੀ ਦਿਹਾੜੀ ਕੱਟਣੀ ਹੈ ਬਸ, ਔਖਾ ਸੌਖਾ ਕੱਟ ਲਈ ਇੱਕ ਦਿਹਾੜੀ ਅੱਜ।
ਕੋਈ ਨਾ, ਕੋਈ ਨਾ।
ਚੱਲ ਜੀ ਕਿਹੜਾ ਸਾਡਾ ਜਿਹੜਾ ਰੋਜ਼ ਮੱਥਾ ਮਾਰਦੇ ਇਹਦੇ ਨਾਲ।
ਜਿਹੜਾ ਪਾਗਾ ਲੱਗ ਗਿਆ ਕਣ ਤੋੜਨ ਇਹਨਾਂ ਨੂੰ।
ਚੱਲ ਕੋਈ ਨਾ,
ਹੁਣ ਤੋੜ ਕੇ ਸਾਹ ਲੈਂਗੇ ਇਹਨੂੰ,
ਉਹ ਬੱਸ।
ਬਸ ਬਾਗ ਤਾਂ ਲਾ ਦਈਏ ਦੂਏ ਤੇ,
ਵੀਲ ਪਾਨਾ ਲਿਆਵਾਂ।
ਜੋਰ ਕਰ ਦੋ ਜੋਰ।
ਉਹ ਵੀ ਕਰਦਾ ਹੈ।
ਹਾਂ ਬਾਈ, ਇੱਕ ਨੜ ਦੇ ਪਿੱਛੇ ਪੈ ਜੰਨੇ ਆ ਇਹ।
ਘੁੰਮਦਾ ਤਾ ਹੁਣ ਸਾਲਾ ਮੈਂ
ਅੰਨੇ ਹੋਏ ਫਿਰਦੇ ਆ ਅੰਨੇ।
ਖੋਲਣਾ ਵੀ ਹੈ ਬਹੁਤ ਔਖਾ। ਹਾਂ, ਬਾਅਦ ਚ ਖੋਲਣੇ ਵੀ ਆ।
ਹਾਂ, ਸਾਡੇ ਬਾਅਦ ਦੀ ਜ਼ਿੰਮੇਵਾਰੀ ਨਹੀਂ ਆਪਣੀ ਖੋਲੀ ਜਾਈ।
ਦੇਖੋ ਪੈਰ ਦੇਖੇ ਬੜਾ।
ਲਓ ਭਾਈ, ਲੈ ਕੇ ਵਾਹਿਗੁਰੂ ਦਾ ਨਾਂ ਕਰਨ ਲੱਗਿਆ ਕੰਮ start. So first time experience ਸਾਡੇ ਲਈ। ਇੱਕ ਟਰਾਲੀ ਆ ਗਈ, ਦੂਈ ਫੇਰ ਇਹਦੇ ਪਿੱਛੇ ਲਿਆਉਣੇ ਆ ਪਾ ਕੇ, ਤੇ ਕੰਮ ਸ਼ੁਰੂ ਕਰਤਾ। ਬੰਦੇ ਦੇਖ ਲਓ ਵੀ ਕੀ ਕੀ ਹਾਲ ਏ ਅੱਜ ਕੰਮ ਦਾ ਇੰਨਾ ਇਸ ਵਾਰ ਨਹੀਂ। ਆਹ ਦਿਨਾਂ ਚ ਅੱਗੇ ਅਸੀਂ ਵਿਹਲੇ ਹੁੰਦੇ ਆ, ਪਰ ਐਤਕੀ ਐਂ ਕਹਿ ਲਓ ਵੀ ਕਿਤੇ ਮਾੜ ਜਿਹਾ ਕਿਤੇ ਜਾਣ ਨੂੰ ਕਹਿ ਦਿੰਦੇ ਨਾ, ਐ ਲੜ ਲੜਈਆ ਹੋ ਜਾਂਦਾ ਵੀ ਨਹੀਂ ਹੈਗਾ ਟਾਈਮ, ਨਹੀਂ ਜਾਣਾ ਕਿਤੇ, ਨਹੀਂ ਜਾਣਾ ਕਿਤੇ, ਵੀ ਇੰਨਾ ਕਿ ਸ਼ਡਿਊਲ ਬਿਜ਼ੀ ਹੋ ਗਿਆ। ਦੇਖ ਲਓ, ਹਲੇ ਬਹਾਈ ਨਹੀਂ ਪ੍ਰੋਪਰ ਹੋਈ, ਪੂਰੀ ਬਹਾਈ ਨਹੀਂ ਹੋਈ, ਮੋਟਰਾਂ ਦਾ ਕੰਮ ਹਲੇ ਉਹ ਦੇਖਣ ਨੂੰ ਪਿਆ। ਰਸਤਾ ਲਿਆ ਬਣਾ ਪੂਰਾ, ਹੁਣ ਲੱਗ ਗਈ ਬੜੀ ਟਰਾਲੀ ਤੇ ਹੁਣ ਲੱਗ ਰਹੇ ਆ ਗੰਡਾਸੇ। ਅੱਛਾ, ਆਹ ਰੇਤੀ ਦਮ ਮਾਰ ਲਓ, ਆਜੋ ਚਾਹ ਪੀ ਲਓ। ਬਸ ਕਰ ਲਓ, ਬੰਦ ਕਰ ਲਓ। ਅਸੀਂ ਅੱਜ ਹੀਲੇ ਵਸੀਲੇ ਬਹੁਤ ਕਰਤੇ, ਬਾਈ ਨੂੰ ਪਰੇਸ਼ਾਨੀ ਨਹੀਂ ਕੋਈ ਆਉਣ ਦੇ ਰਹੇ। ਅੱਜ ਵੀਰ ਆਏ ਵੇ ਆ, ਬੈਠੇ ਆ ਉੱਥੇ ਫੋਨ ਸੁਣ ਰਹੇ ਆ। ਘੁਮਾ ਕੇ ਫਿਰ ਉਹ ਪਰਲੀ ਸਾਈਡ ਲੱਗ ਜਾਂਦਾ ਉਧਰ ਨੂੰ, ਆਇਓ ਟਰਾਲੀ ਚਲੇ ਜਾਂਦੀ ਹੈ ਪਿੱਛੇ ਪਿੱਛੇ। ਆਹ ਟਰਾਲੀ ਨਹੀਂ ਬਹੁਤ ਅੱਪ ਲੈ ਲੈਣਾ, ਪੌਣੀ ਕੁ ਟਰਾਲੀ ਉਹ ਖੜੀ ਆ ਹੋਊਗੀ ਜਿਹੜੀ ਪਿੱਛੇ ਪਾ ਪਾ ਕੇ। ਇੱਕ ਟਰਾਲੀ ਹੋਰ ਆਪਾਂ ਨੇ ਸੋਲਾਂ ਵੀ ਖੜਾਈ ਵੀ ਐਦਾਂ ਹੀ। ਬਾਕੀ ਵਢਾਈ ਵੀ ਠੀਕ ਆ ਮਸ਼ੀਨ ਦੀ। ਸੋ ਬਨੂੜ ਏਰੀਆ ਦੀ ਮਸ਼ੀਨ ਆ, ਨੰਬਰ ਆ ਜਿਹੜਾ ਆਪਾਂ ਡਿਸਕ੍ਰਿਪਸ਼ਨ 'ਚ ਵੀ ਪਾ ਦਾਂਗੇ। ਵੀਰ ਉਹਨਾਂ ਦਾ ਕੰਬਾਈਨ ਦਾ ਵੀ ਕੰਮ ਕਾਫੀ ਹੈ, ਸੋਲਾਂ ਸਤਾਰਾਂ ਕੰਬਾਈਨਾਂ ਵੀ ਨੇ ਘਰ ਦੀਆਂ। ਤੇ ਕਿਸੇ ਨੇ ਮੱਕੀ ਦਾ ਅਚਾਰ ਚੂਰ ਵੀ ਪਾਉਣਾ ਹੁੰਦਾ, ਬੜੀ ਮਸ਼ੀਨ ਵੀ ਹੈ ਜਿਹੜੀ ਚਾਰ ਉਹ ਇਕੱਠੇ ਲੈ ਜਾਂਦੀ ਹੈ। ਵਢਾਈ ਤਾਂ ਠੀਕ ਹੈ ਨਾ, ਹੈਨਾ? ਆਲ
ਨਾ ਵਢਾਈ ਦੀ ਗੱਲ ਕਰਦਾ ਮੈਂ, ਵਢਾਈ ਬਹੁਤ ਵਧੀਆ।
ਆਲ ਓਕੇ ਹੈ,
ਹਾਂ
ਐਨ ਓਕੇ।
ਆਲ ਓਕੇ ਹੈ, ਠੀਕ ਹੈ। ਚਲੋ ਆਰਾਮਦਾਰੀ ਹੋ ਗਈ
ਪੂਰੀ।
ਬਹੁਤ ਫਾਇਦਾ ਆ, ਖੜਿਆ ਦਾਤੀਆਂ ਨਹੀਂ ਨਹੀਂ ਤਾਂ ਹੁਣ ਨੂੰ
ਨਹੀਂ
ਹਾਂ ਨਾ ਇੱਕ ਗੱਲ ਆ, ਲਾਗਾਂ ਦਾ ਇਹ ਵੀ ਵਢਾਉਣੇ ਆਪਾਂ ਤੇ।
ਉਹ ਚੱਲ ਹਜੇ ਲੱਗ ਲੱਗਾ ਵੱਢ ਕੇ ਸਰ ਗਿਆ।
ਸਰ ਗਿਆ, ਸਹੀ ਗੱਲ ਹੈ।
ਆ ਜਾਂਦੀ ਆ
ਹੂੰ ਪਾਕ ਸਿਆ ਕਿਆ ਕਹਿਣਾ ਚਾਹ ਜਿਵੇਂ ਮਾੜਾ ਮੋਟਾ ਆਹ ਆਉਂਦਾ ਤਾਂ ਨਾ ਡੱਕਾ ਜਾ ਆਉਂਦਾ ਤਾਂ ਇਹ ਹੁਣ ਹੋਰ ਟੋਕਾ ਬਰੀਕ ਕਰਤਾ ਇਹਦਾ ਤੇ ਐਨ ਪੂਰਾ ਬਣਾਉਂਦੀ ਆ ਹੁਣ ਚੂਰਾ ਵਧੀਆ। ਵੀਰ ਕਹਿੰਦਾ ਤਿੰਨ ਕੁ ਏਕੜ ਜਣੀ ਇਹ ਦਿਹਾੜੀ ਦੇ ਇਹ ਮਸ਼ੀਨ ਵੱਢ ਦਿੰਦੀ ਹੈ। ਬੜੀ ਰੋ ਵਾਲੀ ਹੈ ਜਿਹੜੀ ਚਾਰ ਰੋ ਇਕੱਠੇ ਲੈ ਜਾਂਦੀ ਹੈ, ਉਹ ਕੰਮ ਬਹੁਤ ਕਰ ਜਾਂਦੀ ਹੈ। ਚੱਲਦੀ ਉਹ ਸੱਤ ਸੌ ਪਚਵੰਜਾ ਪਿੱਛੇ ਆ ਉਹ, ਮਤਲਬ ਚਾਰ ਕੁ ਏਕੜ ਨਾ ਸੌਰੀ ਸੱਤ ਤੋਂ ਅੱਠ ਏਕੜ ਜਿਹੜੇ ਇੱਕ ਦਿਨ ਦੇ ਵੱਢ ਜਾਂਦੀ ਆ। ਵੀਰ ਕਹਿੰਦਾ ਵੀ ਜੇ ਤਾਂ ਮੱਕੀ ਹੁੰਦੀ ਆ ਤਕੜੀ ਫਿਰ ਤਾਂ ਪਹਿਲਾਂ ਲੋ ਲੈ ਲੈਂਦਾ ਛਪੰਜਾ ਵੀਹ ਵੀ, ਅੱਜ ਹੁਣ ਤੀਏ ਲੋ ਚ ਫਿਰਦਾ ਭੱਜਿਆ, ਤੀਏ ਲੋ ਚ ਫਿਰਦਾ ਟਰੈਕਟਰ ਉੜਿਆ। ਮੱਕੀ ਹਾਲੀ ਹੌਲੀ ਆ ਨਾ ਫਿਰ। ਅਸਲ 'ਚ ਆਪਾਂ ਵੀ ਸੱਚੇ ਤੇ ਯਾਰ ਹੁਣ ਮੀਂਹ ਆ ਗਿਆ ਦੋ ਦਿਨ ਰਾਤ ਨੂੰ ਇੱਕਦਮ, ਜੇ ਪਾਣੀ ਲਾ ਦਿੰਦੇ ਫਿਰ ਆਪਣੇ ਤਾਂ ਪਾਣੀ ਵੀ ਨਹੀਂ ਨਾ ਖਾਂਦੀ, ਥੱਲੇ ਡਾਕਰ ਹੈ, ਵੱਢ ਨਹੀਂ ਤਾਂ ਆਉਣਾ, ਫਿਰ ਫਾਇਦਾ ਕੀ ਉੱਥੇ ਫੋਰ ਬਾਈ ਫੋਰ ਵੀ ਨਹੀਂ ਕੰਮ ਕਰਦਾ ਫਿਰ।
ਅਜੇ ਵੱਡੇ ਨਹੀਂ ਤਾਂ ਹੋਣਾ।
ਹਾਂ
ਲੈ ਜਮਾਂ ਜ਼ਮੀਨ ਪੱਕਾ ਫਾਕੇ
ਟੋਕਾ ਇੰਨਾ ਕਿ ਕੰਮ ਦਾ ਆ ਰਿਹਾ ਨਾ ਅੱਜ, ਇੰਨਾ ਘੈਂਟ ਟੋਕਾ ਟਰੈਕਟਰ ਦੋਏ ਘੈਂਟ ਆ ਪੂਰੇ।
ਟਰੈਕਟਰ ਦੋਹੇ ਤਕੜੇ ਆ।
ਓ ਠੀਕ ਹੈ, ਦਵਾਈ ਕਰਦੇ ਫੁੱਲ। ਚਲੋ ਵਧੀਆ ਸਰ ਗਿਆ ਸਾਨੂੰ। ਐ ਤਾਂ ਵੀ ਟਰਾਲੀ ਨਾ ਕਿਉਂ ਆਈਡੀਆ ਨਹੀਂ ਹੁੰਦਾ ਕੁਛ ਕਿਵੇਂ ਕੀ ਹਿਸਾਬ ਕਿਤਾਬ ਆ ਨਾ ਝਾੜ ਦਾ, ਮੱਕੀ ਹੌਲੀ ਭਾਰੀ ਸੋ ਉੱਨੀ ਕੀ ਹਨਾ, ਸਾਨੂੰ ਪਤਾ ਨਹੀਂ ਤਾਂ ਅਸੀਂ ਤਾਂ ਦੋ ਟਰਾਲੀਆਂ ਆਪਣੀਆਂ ਵਿਹਲੀਆਂ ਕਰਕੇ ਐਨ ਖੜਾਤੀਆਂ ਤੀਆਂ ਤੇ ਆਪਣੀ ਤੀਜੀ ਟਰਾਲੀ ਆ ਸਿੰਗਲ ਟੇਲੀ ਚੱਲ ਹੈਗੀ ਤੀ।
ਦੇਖਿਓ ਕਿਵੇਂ ਤੂਫਾਨ ਦੀ ਤੂਫਾਨ ਵਾਂਗ ਆਉਣਾ ਹੁਣ ਟਰੈਕਟਰ ਨੇ ਤੈਨੂੰ। ਆ ਗਿਆ ਉਹ ਪਿੱਛੇ ਨੋਵੋ ਨੂੰ ਆਪਣੇ ਵਾਲੇ ਨੂੰ ਅੱਜ ਭਵੀਰੀ ਬਣਾਈ ਪਈ ਆ ਉਹਦੀ ਪੂਰੀ। ਬਾਈ ਨੇ ਮੁੜ ਕੇ ਆ ਕੇ ਖੜ ਜਾਣਾ, ਉਹ ਹਲੇ ਮੁੜ ਰਿਹਾ ਉਧਰੋਂ। ਪਰ ਮੱਕੀ 'ਚ ਵਜਨ ਚੰਗਾ ਹੁੰਦਾ, ਟਰਾਲੀ ਐਨ ਲਿਸ਼ਕੂ ਲਿਸ਼ਕੂ ਕਰਦੀ ਆ ਪੂਰੀ। ਹਾ ਪੂਰੀ ਭੰਬੀਰੀ ਬਣਾਈ ਪਈ ਆ। ਹਲ ਪਾ ਲਿਆਂਦੇ ਤੇ ਮੈਂ ਛੱਤੀ ਤੀ ਪਿੱਛੇ ਬਹਾਈ ਬੂਹੀ ਕਰਤੀ ਤੀ, ਜਿਵੇਂ ਸਾਈਡਾਂ ਵਾਲੇ ਰੋ ਹਨਾ, ਗੱਬੇ ਅਸੀਂ ਨੇ ਵੜਤਾ ਤਾਂ ਉੱਥੇ ਵੀ ਹਲ ਫੇਰਤੇ ਤੇ ਉਹ ਪਰਾਂ ਵੀ ਹਲ ਫੇਰਤੇ ਤੇ ਵੀ ਟਰੈਕਟਰ ਟਰਾਲੀ ਨੂੰ ਕੋਈ ਦਿੱਕਤ ਨਾ ਆਵੇ ਹਨਾ। ਮਾਂ ਵੀਰ ਨੂੰ ਮਾਂ ਤੂੰ ਸਾਨੂੰ ਇੱਕ ਦਿਨ ਪਹਿਲਾਂ ਵੀ ਦੱਸ ਦਿੰਦਾ ਨਾ ਵੀ ਐਵੇਂ ਐਵੇਂ ਧਾਮ ਜਾਮ ਹੁੰਦਾ ਸੀ, ਮਾਂ ਰੈਡੀ ਪੂਰਾ ਐਨ ਕੰਮ ਕਰਕੇ ਰੱਖਣਾ ਤਾਂ। ਫਿਰ ਵੀ ਬਾਈ ਕਹਿੰਦਾ ਵੀ ਬਹੁਤ ਸੋਹਣਾ ਹਨਾ, ਫਟਾਫਟ ਕੰਮ ਜਿਹੜਾ ਨਿਬੜੀ ਜਾ ਰਿਹਾ। ਛਪੰਜਾ ਵੀਹ ਹਾਲੈਂਡ। ਅੱਛਾ, ਦੂਜੀ ਮਸ਼ੀਨ ਕਿਹੜੀ ਹੈ ਵੀਰ ਆਪਣੇ ਕੋਲ? ਦੂਜੀ ਚਾਰ ਉਹ ਚੱਕਦੀ ਆ ਉਹ?
ਚਾਰ ਲਾਈਨਾਂ ਲੈ ਕੇ ਜਾਊਗੀ ਜੀ ਉਹ, ਦੋ ਬੈੱਡ।
ਅੱਛਾ, ਉਹ ਦੋ ਬੈੱਡ ਮਤਲਬ ਇਕੱਠੇ ਚੱਕ ਲੈ ਜਾਂਦੀ ਹੈ। ਉਹ ਤਾਂ ਕੰਮ ਫਿਰ ਬਹੁਤ ਕਰ ਜਾਂਦੀ ਹੈ।
ਉਹਦਾ ਵੀਰੇ ਨੌ ਦਸ ਕਿੱਲੇ ਵੜ ਦਿੰਦੀ ਆ ਉਹ।
ਨੌ ਦਸ ਕਿੱਲੇ ਦਿਹਾੜੀ ਚ ਨੂੰ ਛੱਡਦੇ ਨਹੀਂ।
ਦਿਹਾੜੀ ਦਾ ਲੋਕਲ ਵੀਰੇ, ਜੇ ਆਪਣਾ ਪੰਜਾਹ ਸੌ ਕਿਲੋਮੀਟਰ ਜਾਣਾ ਪੈ ਜੇ, ਕੰਮ ਹੋਵੇ ਦੋ ਤਿੰਨ ਦਿਨ ਦਾ, ਫਿਰ ਉੱਥੇ ਭੇਜ ਦਿੰਦੇ।
ਫਿਰ ਲੋਕਲੇ ਚਲਾਉਂਦੇ ਹੋ ਕਿ ਬਾਹਰ ਵੀ? ਫਿਰ ਉੱਥੇ ਤੁਸੀਂ ਭੇਜ ਦਿੰਦੇ ਹੋ। ਠੀਕ ਹੈ, ਠੀਕ ਹੈ। ਬਨੂੜ ਹਲਕੇ ਚ ਨੂੰ ਤੁਹਾਡੇ ਸੋਹਣਾ ਚੱਲੀ ਜਾਂਦਾ ਉਧਰ ਨੂੰ ਜਣੀ?
ਬਹੁਤ ਵਧੀਆ ਵੀਰੇ, ਬਹੁਤ ਵਧੀਆ। ਇੱਧਰ ਡੇਰਾ ਬੱਸੀ, ਲਾਲੜੂ ਸਾਈਡ ਵਧੀਆ ਚੱਲਦਾ।
ਲਾਲੜੂ ਸਾਈਡ ਨੂੰ ਵਧੀਆ, ਉਧਰ ਨੂੰ ਜ਼ਮੀਨਾਂ ਵੀ ਕੰਮ ਦੀਆਂ,
ਉੱਥੇ ਹਾਂ ਫਾਰਮਰ ਵੱਡੇ ਆ ਵੀਰੇ ਕੋਈ, ਹਾਂ ਵੀਹ ਕਿੱਲਿਆਂ ਦਾ ਕੋਈ, ਪੱਚੀ ਕਿੱਲਿਆਂ ਦਾ, ਐਵੇਂ ਅਚਾਰ ਪਾਉਣਾ ਉਹਨਾਂ ਨੇ।
ਜ਼ਿਮੀਦਾਰ ਵੱਡੇ ਆ। ਅਚਾਰ, ਅੱਛਾ, ਐਵੇਂ ਅਚਾਰ ਪਾਉਂਦੇ ਆ।
ਹਾਂ, ਉਹਨਾਂ ਦੇ ਆਪਣੇ ਖੱਡੇ ਖੁੱਡੇ ਪੱਕੇ ਕਰੇ ਵੇ।
ਤੁਸੀਂ ਆਪ ਵੀ ਅਚਾਰ ਪਾਉਂਦੇ ਹੋ?
ਹਾਂ, ਅਸੀਂ ਆਪਣਾ ਵੀ ਪਾਉਂਦੇ ਹਾਂ ਜੀ।
ਬ- ਇਹ ਮੱਝਾਂ ਵਾਸਤੇ ਠੀਕ ਰਹਿੰਦਾ ਜਾਂ?
ਮੱਝਾਂ ਗਾਵਾਂ ਵਾਸਤੇ।
ਤੇ ਬਹੁਤ ਠੀਕ ਹੈ ਜੀ।
ਬਹੁਤ ਠੀਕ ਹੈ ਹਨਾ।
ਹਾਂਜੀ ਹਾਂ।
ਹੁਣ ਜਿਵੇਂ ਅਸੀਂ ਨੇ ਅੱਜ ਆਹ ਬਣਵਾ ਲਿਆ, ਜਦੋਂ ਇਹਦੀਆਂ ਗੱਠਾਂ ਗੁੱਠਾਂ ਅਸੀਂ ਬਣਵਾਉਣੀਆਂ ਨੇ, ਕੁਛ ਇਹ ਚ ਐਡ ਔਨ ਕਰੀਏ ਜਾਂ
ਹਾਂਜੀ। ਨਹੀਂ ਨਹੀਂ, ਕੁਝ ਨਹੀਂ ਕਰਨਾ ਜੀ। ਜੇ ਆਪਾਂ ਕਰਦੇ ਹਾਂ ਉਹ 'ਚ ਫਿਰ ਦੁੱਧ 'ਚ ਸਮੈਲ ਆਉਂਦੀ ਹੈ। ਜੇ ਆਪਾਂ ਸਿੱਧਾ ਕਰੂੰਗੇ ਉਹਨੂੰ ਫਿਰ ਕੁਝ ਨਹੀਂ ਆਉਣਾ ਜੀ।
ਇਹ ਫੇਰ ਦੁੱਧ 'ਚ ਸਮੈਲ ਆਊਗੀ। ਠੀਕ ਹੈ, ਬਸ ਹੁਣ ਅਸੀਂ ਸਿੰਪਲ ਹੈ ਇਹਦਾ, ਬਸ ਉਹ ਅਚਾਰ ਪਵਾ ਕੇ ਗੱਠਾਂ ਨਾ, ਹੁਣ ਇਹਦੀ ਗੱਠਾਂ ਬਣਵਾ ਦਈਏ ਬਸ ਹਨਾ।
ਹਾਂ ਹਾਂ, ਗੱਠਾਂ ਬਣਾ ਲਓ ਜੀ, ਬਸ ਜਿੱਥੇ ਆਪਾਂ ਨੇ ਰੱਖਣੀ ਆ ਉੱਥੇ ਰੱਖ ਲਓ।
ਬਸ ਇੱਕ ਤੋਂ ਚਾਹੇ ਮੀਂਹ 'ਚ ਜਿੱਥੇ ਮਰਜ਼ੀ, ਪਾਣੀ ਨਾ ਲੱਗੇ, ਫੇਰ ਕੋਈ ਸਮੱਸਿਆ ਨਹੀਂ ਆ।
ਹਾਂ, ਪਾਣੀ ਨਾ ਲੱਗੇ, ਹੋਰ ਇਹਨੂੰ ਕੁਝ ਨਹੀਂ ਹੁੰਦਾ ਜੀ। ਚਾਲੀ ਦਿਨਾਂ ਬਾਅਦ ਤਿਆਰ ਹੈ ਜੀ।
ਜਦੋਂ ਅਸੀਂ ਆਏ, ਵੀਰ ਕਹਿੰਦਾ ਵੀ ਬਹੁਤ ਸਕਾਲੀ ਮੱਕੀ, ਕੁਛ ਤਾਂ ਇੱਥੇ ਗੁੜੇ ਗੜੇ ਪਏ ਆ ਜੀ। ਆਹ ਦੇਖੋ, ਕੱਲਾ ਕੱਲਾ ਪੱਤਾ ਪਾੜ ਕੇ ਰੱਖਤਾ ਉਹਨੇ, ਐਡੀ ਦਗੜ ਦਗੜ ਹੋਈ ਐ ਮਿੰਟੋ ਮਿੰਟੀ ਸਕਿੰਟੀ।
ਹਾਂ ਹਾਂ ਜੀ।
ਜਿੱਦਣਾ ਚਾਰ ਪੰਜ ਪੰਜ ਸੱਤ ਕੁ ਦਿਨ ਪਹਿਲਾਂ ਤੂਫਾਨ ਨਹੀਂ ਤਾਂ ਬਹੁਤ ਤਕੜਾ, ਉਹ ਤੂਫਾਨ ਨੇ ਨਾਲੇ ਗੜਿਆਂ ਨੇ ਬਹੁਤ ਮਤਲਬ ਤਬਾਹੀ ਕਰੀ ਹੈ ਇਹਦੀ।
ਹਾਂਜੀ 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 ਹਾਂਜੀ। ਠੀਕ ਹੈ ਜੀ। ਬਸ ਇਹਦਾ ਹੀ ਹਾਲ ਹੋਇਆ ਇਹਦਾ।
ਹਾਂ, ਉਹ ਉਹਨੇ ਜ਼ਿਆਦਾ ਹਾਲਤ ਖਰਾਬ ਕਰਤੀ। ਫਿਰ ਅਸੀਂ ਉਹ ਤੂਫਾਨ ਤੇ ਡਰਦੇ ਨੇ ਅਸੀਂ ਪਾਣੀ ਨਹੀਂ ਦਿੱਤਾ ਇਹਨੂੰ। ਸਾਨੂੰ ਐਂ ਤਾਂ ਵੀ ਮਿੰਟ 'ਚ ਸਾਲਾ ਇਹ ਕਿਹੜਾ ਦੱਸ ਕੇ ਆਉਂਦਾ, ਨੈਟ ਨੂੰ ਸਭ ਫੇਲ ਹੈ।
ਬਿਲਕੁਲ ਜੀ, ਹੁਣ ਵੀ ਫੇਰ ਜੀ ਠੀਕ ਰਹਿ ਗਈ ਜੀ।
ਹੁਣ ਵੀ ਠੀਕ ਰਹਿ ਗਈ ਜ਼ਿਆਦਾ, ਸੋ ਉਹਦੇ 'ਚ ਨਹੀਂ, ਸੋਕੇ 'ਚ ਨਹੀਂ ਹੈ।
ਹੁਣ ਟਰੈਲੀ 'ਚ ਆਪਣੀ 'ਚ ਸੌ ਕੁਇੰਟਲ ਜਿੱਦਾਂ ਪੈ ਗਿਆ ਜੀ।
ਸੌ ਉਹਦੇ 'ਚ ਪੈ ਗਿਆ।
ਪੌਣੀ ਇਹ ਖੜੀ ਆ।
ਹਾਂ, ਇਹਦੇ 'ਚ ਵੀ ਸੋਹਣਾ ਹੈਗਾ ਪੌਣਾ ਟਰਾਲੀ, ਇਹ ਵੀ ਵਧੀਆ ਖੜੀ ਹੈ। ਚਲੋ ਹਾਂ, ਕੰਮ ਵਧੀਆ ਹੋ ਗਿਆ।
ਕੰਮ ਵਧੀਆ ਹੋ ਗਿਆ ਜੀ ਆਪਣਾ।
ਵੱਧ ਘੱਟ ਇਹਦਾ ਮਤਲਬ ਮੇਨ ਸ਼ੌਂਕ ਨੂੰ ਆ ਗਿਆ ਸਾਡਾ। ਹਾਂ ਹਾਂ, ਅਸੀਂ ਪਲਾਉ ਪਲੂ ਦੇਖਦੇ ਹਾਂ, ਗਾਂ ਨੂੰ ਮਾਰਨੇ ਆ। ਅਸੀਂ ਆਹ ਕਿੱਲੇ 'ਚ ਵੀ ਮਿੱਟੀ ਪਾਵਾਂਗੇ ਗਾਂ ਨੂੰ, ਇਹ 'ਚ ਆਲੂ ਉਲੂ ਕਰਕੇ ਦੇਖਣੇ ਜੀ, ਚਾਹੇ ਇਹਦੇ 'ਚ ਚਾਹੇ ਉਹਦੇ 'ਚ। ਸਿਓਟੀ ਮਿਕਸ ਆ, ਅਸੀਂ ਤੋੜ ਵੀ ਖਿੱਚ ਦੇਣਾ ਸਿਓਟੀ ਜੀ, ਬਾਕੀ ਉਹ 'ਚ ਟਿੱਪਰ ਕਢਾ ਦੇਣੇ ਅੱਠ ਦਸ ਟਿੱਪਰ।
ਠੀਕ ਹੈ ਜੀ।
ਹਾਂ, ਵਧੀਆ ਹੋ ਗਿਆ ਕੰਮ। ਵਢਾਈ ਵਢੂਈ ਬਹੁਤ ਸੋਹਣੀ ਹੈ ਨਾ, ਸੁਥਰੀ ਵਢਾਈ ਆ ਪੂਰੀ। ਹੂੰ,
ਇਹਦੇ ਨਾਲ ਥੋੜਾ ਜਿਹਾ ਟਾਈਮ ਲੱਗ ਜਾਂਦਾ ਜੀ, ਵੱਡੀ ਨਾਲ ਛੇਤੀ ਵੱਢੀ ਜਾਂਦੇ ਆ।
ਵੱਡੀ ਨਾਲ ਛੇਤੀ, ਬੜੀ ਨਾਲ ਛੇਤੀ ਹੋ ਜਾਂਦਾ।
ਫਿਰ ਉੱਥੇ
ਬੜੀ ਦਾ ਤਾਂ ਮੈਂ ਕਹਿੰਦਾ ਉਹ ਭੂਕਣਾ ਜਾਂ ਔਗਰ ਜਾਂ ਪੂਰਾ ਭਰ ਕੇ ਚੱਲਦਾ ਹੋਊਗਾ ਹੈਨਾ।
ਭਰ ਕੇ ਚੱਲਦਾ ਜੀ। ਹਾਂ ਜੀ ਹਾਂ। ਜਿਵੇਂ ਇੱਕ ਲੈ ਜਰੀ ਉਹ ਚਾਰ ਲੈ ਕੇ ਜਾਊਗੀ ਜੀ, ਕੰਮ ਜ਼ਿਆਦਾ ਨਹੀਂ ਕਰੋ।
ਮਤਲਬ ਹੁਣ ਜਿਵੇਂ ਇਹ ਕਿੱਲਾ ਕੱਢਦੀ ਹੈ, ਐਂ ਘੁੰਮ ਕੇ ਫੇਰ ਲੱਗਦੀ, ਉਹ ਕਿਵੇਂ ਲੱਗਦੀ ਹੈ?
ਉਹਦਾ ਕੰਪੈਨ ਜਿੱਦਾਂ ਹੀ ਲੱਗੀ ਜਾਊਗੀ ਜੀ।
ਅੱਛਾ, ਉਹਨੇ ਕਮੈਨ ਸਾਰੇ ਸਾਰੇ ਪਾਸੇ ਨੂੰ ਲੱਗੀ ਜਾਣਾ
ਜਿੱਧਰ ਮਰਜ਼ੀ ਨੂੰ ਕਰ ਦੂੰਗਾ, ਕੋਈ ਚੱਕਰ ਨਹੀਂ ਹੈਗਾ।
ਐਂ। ਬਸ ਟਰੈਕਟਰ ਨੂੰ ਟਰੈਕਟਰ ਟਰਾਲੀ ਵਾਲਾ ਹੋਵੇ ਬਸ, ਉਹਨੂੰ ਦਿੱਕਤ ਆਊਗੀ, ਦੂਏ ਮਸ਼ੀਨ ਵਾਲੇ ਨੂੰ ਕੋਈ ਚੋਂ
ਹਾਂ, ਮਸ਼ੀਨ ਤਾਂ ਇਦਾਂ ਹੀ ਵੱਢ ਦੂਗੀ, ਟਰੈਲੀ ਵਾਲੇ ਨੇ ਤੁਰਨਾ।
ਟਰਾਲੀ ਵਾਲੇ ਨੇ ਤੁਰਨਾ। ਹਾਂ ਬਿਲਕੁਲ।
ਜਿਵੇਂ ਇਹਨੇ ਤਾਂ ਰਸਤਾ ਹੁਣ ਇਹਨੇ ਆਪਣਾ ਛੋਟਾ ਕੀਤਾ, ਉਹ ਵੱਡਾ ਵੀ ਕਰ ਦੂਗੀ, ਇੱਕ ਗੇੜਾ ਹੋਰ ਲਾ ਦੂਗੀ, ਇਹ ਦੂਜਾ ਟਰੈਕਟਰ ਸੌਖਾ ਮੁੜ।
ਅੱਛਾ ਜੀ। ਹੂੰ, ਹਾਂ, ਫਿਰ ਟਰੈਕਟਰ ਟਰਾਲੀ ਵਾਲਾ ਸੌਖਾ ਮੁੜੀ ਜਾਂਦਾ। ਬਿਲਕੁਲ ਬਿਲਕੁਲ। ਬਹੁਤ ਝੂਟੇ ਪੈਂਦੇ ਆ। ਮੈਂ ਤਾਂ ਚਾਚੇ
ਇਹ ਸਾਲੀਆਂ ਗੱਟਾ ਨਾ ਰਹਿ ਜਾਣ ਵਿੱਚ।
ਇਹ ਰਹੂ ਜੇ ਬਾਕੀ ਥੋੜਾ ਟਾਈਮ
ਨਹੀਂ, ਆਪਾਂ ਇੱਧਰ ਦੇਖ ਲੈਂਦੇ ਆ ਬਾਹ ਕੇ। ਆਹ
ਇੱਕ ਦੋ ਗੇੜੇ ਦਾ ਰੋਟਾਵੇਟਰ ਨਾਲ ਵੀ ਵੱਢਦੀ ਹੈ ਜੀ ਇਹ।
ਅੱਛਾ, ਬਾਤ ਬਣੋ ਤਾਂ ਆਪਣੇ ਹੈ ਹੀ ਹੈ।
ਬਾਣਾ ਤਾਂ ਹੈ ਹੀ ਹੈ।
ਹਾਲ ਉਰੇ ਖੜੇ ਹੀ ਐ ਹਨਾ, ਆਪਾਂ ਰੋਟੀ ਖਾ ਕੇ ਆ ਕੇ ਦੇਖ ਲੈਂਦੇ ਆ
ਹੁਣ ਇਹ ਜੀ ਮਿੱਟੀ ਰੇਤਾ ਹੀ ਹੈ,
ਆ
ਟ੍ਰਾਇਲ ਕਰਕੇ।
ਪਨੀਰੀ ਬਹੁਤ ਵਧੀਆ ਹੋਊਗੀ ਇੱਥੇ।
ਸਾਰੇ ਇਹ ਤਾਂ ਬਹੁਤ ਇਹ ਤਾਂ ਬਹੁਤ ਕੰਮ ਦੀ ਹੈ।
ਜੇ ਇੱਧਰ ਨਹੀਂ ਉਹ ਪੀਲ ਕੇ ਜੀ ਚੋਜ ਜਵੇ ਤਾਂ ਸਭ ਤੋਂ ਵਧੀਆ ਉੱਧਰ ਹਨਾ।
ਵੀ ਹਾਂ ਜੀ।
ਹਾਂ,
ਦੇਖ ਲੈਂਦੇ ਬਾਕੀ ਸਾਨੂੰ ਬਣਾ ਦਿੰਦੇ ਭੁੱਬਲ ਸ਼ਾਮ ਤੱਕ ਹੁਣ ਕਿਆ ਹੋਰ ਤਾਂ ਕੋਈ ਗੱਲ ਨਹੀਂ।
ਹੈਗਾ ਟਾਈਮ ਆਪਣੇ ਕੋਲ। ਹੂੰ।